ਮਹਾਵੀਰ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਸਤੀ ਸ਼ੇਖ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਇਸ ਮੰਚ ਦੇ ਉੱਤੇ ਆਪਣੇ ਕਲਾ ਪੇਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਇਸ ਰਾਮਲੀਲਾ ਕਮੇਟੀ ਦੇ ਪ੍ਰਧਾਨ ਜੁਲਕਾ ਜੀ। ਜੁਲਕਾ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਰਾਮਲੀਲਾ ਕਰਾਈ ਜਾ ਰਹੀ ਹੈ। ਦੱਸੇ ਕਿਹਾ ਜਾਂਦਾ ਹੈ, ਇੱਥੇ ਛੋਟੇ-ਛੋਟੇ ਬੱਚਿਆਂ ਨੇ ਵੀ ਇਸ ਮੰਚ ਦੇ ਉੱਤੇ ਜਿਹੜੀ ਸਟੇਜ
जय श्री राम। महावीर क्लब की ओर से ये 57वां वार्षिक रामलीला मंचन करवाया जा रहा है और जिसमें बाल रामलीला का 2 साल से हम आयोजन कर रहे हैं और इसके साथ हम अपने बच्चों को प्रभु और धर्म के साथ जोड़कर लोगों को अच्छी अच्छी बातें बता रहे हैं यहाँ पर। तो बाकी हमारे क्लब के डायरेक्टर हैं राहुल शर्मा जी, लक्की लाला जी, डोली जी और उप प्रधान हमारे बब्बर जी हैं और विकास शर्मा जी सेवादार, जो कि ये सारे जितने भी 10-12 दिन की रामलीला का कलेक्शन सारी यही करते हैं।
ਜੁਲਕਾ ਜੀ, ਦੱਸਿਆ ਜਾਂਦਾ ਇਸ ਸਟੇਜ ਦੇ ਉੱਤੇ ਅਸਲ 'ਚ ਲਕਸ਼ਮਣ ਮੂਰਛਾ ਆਉਂਦੀ ਹੈ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਲਕਸ਼ਮਣ ਮੂਰਛਾ ਦੇਖਣ ਲਈ। ਜੋ ਵੀ ਇਸ ਦਰਬਾਰ ਤੋਂ ਸੱਚ ਕੁਝ ਵੀ ਮੰਗਦਾ, ਉਸ ਦੀਆਂ ਝੋਲੀਆਂ ਵੀ ਭਰੀਆਂ ਜਾਂਦੀਆਂ।
ਇਹ ਬਿਲਕੁਲ ਸਹੀ ਗੱਲ ਹੈ, ਜਿਹੜੀ ਲਕਸ਼ਮਣ ਮੂਰਛਾ ਇੱਥੇ ਸਾਕਸ਼ਾਤ ਆਂਦੀ ਹੈ ਔਰ ਲੋਕ ਇੱਥੇ ਆਪਣੀ ਮਨੋਕਾਮਨਾ ਮੰਨ ਕੇ ਜਾਂਦੀ ਹੈ ਔਰ ਉਹ ਪੂਰਨ ਹੁੰਦੀ ਹੈ। ਤੇ ਇਹ ਇੱਕ ਬੜੀ ਪਵਿੱਤਰਤਾ ਨਾਲ ਜਿਹੜੇ ਕਲਾਕਾਰ ਸਾਡੇ ਨੇ ਜ਼ਮੀਨ ਤੇ ਸੌਂਦੇ ਨੇ ਔਰ ਵਰਤ ਰੱਖਦੇ ਨੇ, ਇਹ ਸਾਰਾ ਉਹਦਾ ਹੀ ਸਦਕਾ ਹੈਗਾ। ਤੋ ਹਮਾਰੇ ਪ੍ਰੋਮਟਰ ਜਿਹੜੇ ਹੈ ਸੌਰਵ ਨਾਰੰਗ ਜੀ ਨੇ, ਇਹ ਵੀ ਬਹੁਤ ਤਨ ਮਨ ਧਨ ਨਾਲ ਬੱਚਿਆਂ ਨੂੰ ਨਾਲ ਸਿਖਾ ਰਹੇ ਆ। ਪਾਰਸ਼ਵ ਗਾਇਕ ਸਾਡੇ ਮਾਰਸ਼ਲ ਜੀ ਔਰ ਗੁਲਸ਼ਨ ਜੀ ਨੇ, ਉਹ ਸਾਰੇ ਬੰਦੇ ਹੀ ਬਹੁਤ ਇੱਕ ਬਿਨਾਂ ਲਾਲਚ ਤੋਂ ਸਾਰੇ ਸੇਵਾ ਕਰ ਰਹੇ ਨੇ। ਮੈਂ ਕਹਾਂਗਾ ਕਿ ਇੱਕ ਵਿਚਾਰੇ ਦਿਹਾੜੀਆਂ ਤੋੜ ਕੇ ਵੀ ਆਪਣਾ ਪ੍ਰਭੂ ਦੇ ਨਾਲ ਜੁੜੇ ਹੋਏ।